ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਦੁਰਗਿਆਨਾ ਤੀਰਥ ਵਿਖੇ ਸਥਿਤ ਸੱਤ ਸੌ ਸਾਲ ਪੁਰਾਣੇ ਸੀਤਲਾ ਮਾਤਾ ਮੰਦਿਰ ਵਿਖੇ ਮੂਰਤੀਆਂ ਦੇ ਨਵੀਨੀਕਰਨ ਦਾ ਉਦਘਾਟਨ ਧਾਰਮਿਕ ਪਰੰਪਰਾ ਨਾਲ ਕੀਤਾ ਗਿਆ। ਇਸ ਮੌਕੇ ਸਵੇਰੇ ਅੱਠ ਵਜੇ ਕੱਢੀ ਗਈ ਕਲਸ਼ ਯਾਤਰਾ ਵਿੱਚ ਔਰਤਾਂ ਨੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਪਵਿੱਤਰ ਤਲਾਅ ਤੋਂ ਪਾਣੀ ਭਰ ਕੇ ਅਤੇ ਆਪਣੇ ਸਿਰਾਂ ਤੇ ਕਲਸ਼ ਲੈ ਕੇ ਮਾਤਾ ਰਾਣੀ ਦਾ ਗੁਣਗਾਨ ਕੀਤਾ। ਇਸ ਤੋਂ ਬਾਅਦ ਮੰਦਿਰ ਦੇ ਪੁਜਾਰੀ ਓਮ ਪ੍ਰਕਾਸ਼ ਸ਼ਰਮਾ ਅਤੇ ਹੋਰ ਪੰਡਿਤਾਂ ਨੇ ਸ਼੍ਰੀ ਗਣੇਸ਼ ਪੂਜਾ, ਸ਼੍ਰੀ ਵੇਦੀ ਮੰਡਪ ਪੂਜਾ, ਹਵਨ ਜਲ ਦਿਵਸ ਅਤੇ ਆਰਤੀ ਕੀਤੀ। ਸ਼ਾਮ ਪੰਜ ਵਜੇ ਤੋਂ ਰਾਤ ਅੱਠ ਵਜੇ ਤੱਕ ਅਜੰਤਾ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਅਤੇ ਸ਼ਰਧਾਲੂਆਂ ਨੇ ਗੁਣਗਾਨ ਕੀਤਾ। ਸ਼੍ਰੀ ਦੁਰਗਿਆਣਾ ਕਮੇਟੀ ਦੇ ਜਨਰਲ ਸਕੱਤਰ ਅਰੁਣ ਖੰਨਾ ਨੇ ਕਿਹਾ ਕਿ ਮੂਰਤੀਆਂ ਦੇ ਨਵੀਨੀਕਰਨ ਦੇ ਮੌਕੇ ਤੇ ਮੰਦਿਰ ਪਰਿਸਰ ਵਿੱਚ ਕਈ ਧਾਰਮਿਕ ਪ੍ਰੋਗਰਾਮ ਆਯੋਜਿਤ ਕੀਤੇ ਜਾਣਗੇ, ਜੋ ਛੇ ਅਗਸਤ ਤੱਕ ਜਾਰੀ ਰਹਿਣਗੇ।
ਲਗਭਗ ਸੱਤ ਸੌ ਤੋਂ ਵੀ ਜ਼ਿਆਦਾ ਸਾਲ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਜਿਹੜਾ ਸ਼੍ਰੀ ਦੁਰਗਿਆਨਾ ਤੀਰਥ ਦੇ ਵਿੱਚ ਦੁਰਗਿਆਣਾ ਤੀਰਥ ਦੇ ਵਿੱਚ ਸਥਿਤ ਹੈ, ਇਸ ਦੀ ਮੂਰਤੀਆਂ ਦਾ ਜੀਰਣੋਧਾਰ ਹੋ ਰਿਹਾ ਹੈ। ਉਸ ਦੇ ਨਿਮਿਤ, ਕਿਉਂਕਿ ਹਮੇ ਸਾਡੇ ਸਨਾਤਨ ਦੇ ਵਿੱਚ ਹੈ, ਕੋਈ ਵੀ ਮੂਰਤੀਆਂ ਦਾ ਜੀਰਣੋਧਾਰ ਹੁੰਦਾ ਹੈ ਤੇ ਪਹਿਲੇ ਜਿਹੜੀ ਹੈ ਕਲਸ਼ ਯਾਤਰਾ ਹੁੰਦੀ ਹੈ। ਉੱਥੋਂ ਦੇ ਭਗਤ ਜਿਹੜੇ ਨੇ, ਉਹ ਸਾਰੇ ਕਲਸ਼ ਯਾਤਰਾ ਕਰਦੇ ਹੈ। ਕਲਸ਼ ਯਾਤਰਾ ਅਸੀਂ ਹਰਕੀ ਪੌੜੀ ਦੁਰਗਿਆਣਾ ਤੀਰਥ ਤੋਂ ਲੈ ਕੇ ਉਹ ਸਾਰੀ ਪਰਿਕਰਮਾ ਕਰਕੇ ਔਰ ਮਾਤਾ ਰਾਣੀ ਦੀ ਵੀ ਪਰਿਕਰਮਾ ਕਰਕੇ ਹੁਣ ਸੰਕਲਪ ਦੇ ਨਾਲ ਪੂਜਾ ਸ਼ੁਰੂ ਹੋ ਜਾਏਗੀ ਔਰ ਪੰਜ ਦਿਨ ਇਹ ਪੂਜਾ ਚੱਲਣ ਵਾਲੀ ਹੈ। ਪਹਿਲੇ ਜਲਾਧਿਵਾਸ ਹੋਏਗਾ, ਫਿਰ ਅੰਨਾਧਿਵਾਸ ਹੋਏਗਾ, ਫਿਰ ਫਲਾਧਿਵਾਸ ਹੋਏਗਾ, ਫਿਰ ਸ਼ਈਆ ਦਿਵਾਸ ਹੋਏਗਾ। ਉਸ ਤੋਂ ਬਾਅਦ ਜਿਹੜੀ ਹੈ ਛੇ ਤਰੀਕ ਨੂੰ ਇਸ ਦੀ ਸਥਾਪਨਾ ਹੋਏਗੀ। ਰੋਜ਼ ਸ਼ਾਮ ਨੂੰ ਪੰਜ ਤੋਂ ਅੱਠ, ਸਵੇਰੇ ਅੱਠ ਤੋਂ ਲੈ ਕੇ ਗਿਆਰਾਂ ਤੱਕ ਪੂਜਾ ਹੋਏਗੀ ਔਰ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸ਼ਾਮ ਨੂੰ ਬਹੁਤ ਵੱਡੇ ਵੱਡੇ ਜਿਹੜੇ ਕਲਾਕਾਰ ਹੈ, ਉਹ ਮਾਤਾ ਦੀਆਂ ਭੇਟਾਂ ਗਾਣਗੇ। ਔਰ ਸਾਰੇ ਮੈਂ ਤੁਹਾਡੇ ਮਾਧਿਅਮ ਨਾਲ ਸਾਰੀ ਧਰਮ ਪ੍ਰੇਮੀ ਜਨਤਾ ਨੂੰ ਬੇਨਤੀ ਕਰਦਾ ਕਿ ਉਹ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਨਾਲ ਜ਼ਰੂਰ ਲੈ ਕੇ ਆਉਣ।
ਮੰਦਿਰ ਬਹੁਤ ਪੁਰਾਣਾ ਜੀ। ਮੈਂ ਮਹਿਸੂਸ ਕਰਦਾ ਅੱਜ ਵੀ ਜਿਹੜੇ ਸਾਡੇ ਥੋੜੇ ਵੱਡੇ ਬਜ਼ੁਰਗ ਨੇ, ਉਹ ਦੁਰਗਿਆਣਾ ਤੀਰਥ ਘੱਟ ਤੇ ਸ੍ਰੀ ਸ਼ੀਤਲਾ ਮਾਤਾ ਮੰਦਿਰ ਜ਼ਿਆਦਾ ਅੱਗੇ ਹੁੰਦੇ ਨੇ ਔਰ ਬਹੁਤ ਖੁਸ਼ੀ ਦੀ ਗੱਲ ਹੈ ਔਰ ਅਸੀਂ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਸਮਝਦੇ ਹਾਂ ਵੀ ਅਸੀਂ ਇਸ ਯੱਗ ਦਾ ਹਿੱਸਾ ਬਣਦੇ ਪਏ ਹਾਂ।